ਪੁਲਿਸ ਜ਼ਿਲ੍ਹਾ ਬਟਾਲਾ ਵੱਲੋਂ ਨਸ਼ਿਆਂ ਵਿਰੁੱਧ ਸ਼ੁਰੂ ਕੀਤੀ ਗਈ ਮੁਹਿੰਮ ਤਹਿਤ ਨਸ਼ਿਆਂ ਦਾ ਕਾਰੋਬਾਰ ਕਰਨ ਵਾਲਿਆਂ ਵਿਰੁੱਧ ਸ਼ਿਕੰਜਾ ਕੱਸਿਆ ਗਿਆ ਹੈ, ਜਿਸ ਤਹਿਤ ਗਾਂਧੀ ਕੈਂਪ ਬਟਾਲਾ ਵਿਖੇ ਨਸ਼ਾ ਵੇਚਣ ਵਾਲਿਆਂ ਵਿਰੁੱਧ ਕਾਰਵਾਈ ਕਰਦਿਆਂ ਸੰਪਤੀ ਨੂੰ ਜ਼ਬਤ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਲਲਿਤ ਕੁਮਾਰ ਨੇ ਦੱਸਿਆ ਕਿ ਗਾਂਧੀ ਕੈਂਪ ਵਿੱਚ ਨਸ਼ਿਆਂ ਵਿਰੁੱਧ ਸਖਤ ਕਾਰਵਾਈ ਕਰਦਿਆਂ ਗਗਨਦੀਪ ਸਿੰਘ, ਜਿਸ ਉੱਪਰ ਛੇ ਮੁਕੱਦਮੇ ਦਰਜ ਹਨ, ਦੀ ਕਰੀਬ ਸੱਤ ਲੱਖ ਤੇਤੀ ਹਜ਼ਾਰ ਰੁਪਏ ਦੀ ਜਾਇਦਾਦ ਜ਼ਬਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਕਿਸੇ ਵੀ ਹਾਲਾਤ ਵਿੱਚ ਨਸ਼ਿਆਂ ਦਾ ਕਾਰੋਬਾਰ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਸੂਬਾ ਸਰਕਾਰ ਨੇ ਪੁਲਿਸ ਨੂੰ ਸਮਗਲਰਾਂ ਦੀ ਨਸ਼ਾ ਤਸਕਰੀ ਦੇ ਪੈਸੇ ਨਾਲ ਬਣਾਈ ਜਾਇਦਾਦ ਨੂੰ ਜ਼ਬਤ ਦੀ ਪ੍ਰਕਿਰਿਆ ਵਿੱਚ ਤੇਜ਼ੀ ਲਿਆਉਣ ਲਈ ਕਿਹਾ ਗਿਆ ਹੈ, ਜਿਸ ਤਹਿਤ ਗਾਂਧੀ ਕੈਂਪ ਬਟਾਲਾ ਵਿਖੇ ਇਹ ਕਾਰਵਾਈ ਕੀਤੀ ਗਈ ਹੈ।
ਮੇਰੇ ਅ, ਇੱਥੇ ਹੀ ਗਾਂਧੀ ਅੱਜ ਗਾਂਧੀ ਕੈਂਪ ਵਿੱਚ ਮੁਕੱਦਮਾ ਨੰਬਰ ਦੋ ਸੌ ਤੀਹ ਬਟਾ ਬਾਈ ਦੇ ਵਿੱਚ ਗਗਨ ਦੀ ਸਨ of Ashok Kumar the property seize ਕੀਤੀ ਗਈ ਹੈ ਨੀਅਰ ਅਬਾਊਟ ਸੱਤ ਲੱਖ ਰੁਪਏ ਦੀ ਜੀ, ਜਿੱਤੇ ਛੇ ਕੁੱਲ ਮੁਕੱਦਮੇ ਦਸ ਇੱਕ ਸਜ਼ਾ ਵਾ ਹੋ ਚੁੱਕਿਆ ਤੇ ਪੰਜ ਨਿਊਟਰਲ ਨੇ ਜੀ।
ਠੀਕ ਹੈ, ਤੇ ਇਹਦੇ ਠੀਕ ਹੈ, ਤੇ ਅ, ਇਸ ਤੋਂ ਇਲਾਵਾ ਵੀ ਹੋਰ ਵੀ ਕੋਈ ਪ੍ਰਾਪਰਟੀ ਤੇ ਇਦਾਂ ਕੇਸ?
ਹਾਂਜੀ, ਸਬ ਡਿਵੀਜ਼ਨ ਦੇ ਟਾਈਪ ਤੇ ਅ, ਦੇ ਆਪਣੇ ਕੀਤੇ ਖਲੋ ਕੀਤੇ ਆ, ਬਟ ਡਿਸਟ੍ਰਿਕਟ ਲੈਵਲ ਤੇ ਕਰ ਰਹੇ ਨੇ ਜੀ।
ਠੀਕ ਹੈ, ਤੇ ਕੀ ਕਹਿਣਾ ਚਾਹੁੰਦੇ?
ਅਗਲੀ ਕਾਰਵਾਈ ਵੀ ਅ, ਜਾ- ਜਾ- ਜਾਰੀ ਰਹੇਗੀ ਕਿਸ ਤਰ੍ਹਾਂ?
ਬਿਲਕੁਲ, ਜਿਹੜਾ ਆਪਣੇ ਨਸ਼ਾ ਵੇਚੇਗਾ ਠੋਕਾਂਗੇ ਬਿਲਕੁਲ ਇਸ ਤਰ੍ਹਾਂ ਹੀ ਉਹਨੂੰ।